ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੂੰ, ਨਿਬੜ ਗਿਆ ਤੂੜੀ ਦਾ?
ਤੂੜੀ ਦਾ ਨਿਬੜ ਗਿਆ ਭਾਈ ਆਪਣਾ।
ਚਲ ਵਧੀਆ, ਭਰ ਗਿਆ ਫਿਰ ਹੈਂ।
ਨਿਬੜਿਆ ਨਹੀਂ ਯਾਰ, ਚੱਲਦੀ ਆ ਮਸ਼ੀਨ।
ਚਲੋ ਆਪਣਾ ਤਾਂ ਜਿੰਨੀ ਕੁ ਆਪਣੀ ਪਾਉਣੀ ਸੀ।
ਜਿਹੜੀ ਆ ਜਿਹੜੀ ਇੰਨੀ ਉਰੇ ਪੈਣੀ ਸੀ ਉਹ ਨਿਬੜ ਗਿਆ।
ਠੀਕ ਹੈ।
ਕੱਲ ਮੀਂਹ ਦੱਸਿਆ ਵਾ ਤਾਂ ਮਾ ਜਿਹੜੀ ਜਿੰਨੀ ਬਣ ਜਾਵੇ ਤੇ ਸਿਆਲ ਸਹੀ ਵਧੀਆ ਮੰਡ ਵਾਲੀ ਬਣ ਜਾਣੀ ਮੈਨੂੰ ਆਇਆ ਹੈ।
ਅੱਛਾ। ਹਾਂ ਹਾਂ ਹਾਂ, ਨਾ ਬਣ ਜਾਣੀ ਸਾਰੀ ਉਹ। ਮੈਂ ਦੇਖ ਮੈਂ ਵੀ ਗਿਆ ਤਾਂ ਉਰਲਾ ਪਰਾਲਾ ਤਾਂ ਬਣ ਕੇ ਜਾਵਾਂ ਗਿਆ ਤਾਂ।
ਔਰਲਾ ਬਣ ਗਿਆ, ਪਰਾਂ ਚੱਲ ਪਈ ਮਸ਼ੀਨ।
ਹਾਂ, ਪਰਲੇ ਨੀ ਦੇਖਿਆ। ਹਾਂ ਹਾਂ, ਨਾ ਪਰ
ਪਰਾਂ ਦੋ ਟਰੈਕਟਰਾਂ ਦਾ ਫਰਕ ਬਹੁਤ ਹੈ, ਤਿੰਨ ਟਰੈਲੀਆਂ ਗੇੜਾ ਨਹੀਂ ਪੈਂਦਾ ਭਈਏ ਖੜਨੀ ਦੇਖ ਲੈ, ਨਾ ਤਾਂ ਤੂੰ ਉਰੇ ਤਾਰਨੇ ਵਾਲੇ ਖੜਨ ਦਿੱਤੇ ਆ, ਨਾ ਪੰਡਾਂ ਵਾਲੇ ਖੜਨ ਦਿੱਤੇ ਆ, ਨਾ ਮਸ਼ੀਨ ਖੜਦੀ ਹੈ।
ਦੋ ਤਿੰਨ ਟਰਾਲੀਆਂ, ਦੋ ਟਰੈਕਟਰ, ਬਹੁਤ ਫਰਕ ਹੈ। ਹਾਂ, ਨਾ ਮਸ਼ੀਨ ਨਾ ਮਸ਼ੀਨ ਖੜਦੀ ਹੈ।
ਸੱਤ ਕਿਲੋਮੀਟਰ ਹੈ, ਸੱਤ ਕਿਲੋਮੀਟਰ ਦੇ ਟਰੈਕਟਰ ਆਉਣਾ ਜਾਣਾ।
ਇੱਕ ਤੇ ਹਾਂ, ਜੇ ਮਸ਼ੀਨ ਜੇ ਮਸ਼ੀਨ ਵੀ ਖੜੀ ਰਵੇ ਫੇਰ ਵੀ ਖੜਤ ਮਾਰਦੀ ਆ ਉਹ।
ਹਾਂ ਲੈ ਹੋਰ ਇਹਦੇ ਮੈਂ ਪਾਤੀ ਅੱਠ ਟਰੈਲੀਆਂ, ਅੱਠ ਇੱਕ ਟਰੈਲੀ ਦੇ ਮੈਂ ਪਹਿਲਾਂ ਪਈਆਂ ਦੀਆਂ ਫੁੱਲ ਕਰਤਾ ਹੁਣ ਇਹ।
ਠੀਕ। ਹਾਂ, ਭਰ ਗਿਆ।
ਜੇ ਜ਼ਿਆਦਾ ਕਰਦੇ ਠੋਕ ਇੱਕ ਟਰੈਲੀ ਹੋਰ ਪੈਣੀ ਸੀ ਬਸ।
ਹਾਂ, ਨਾ ਲੋੜੇ ਨਹੀਂ ਸਰ ਗਿਆ।
ਮੈਂ ਰਹਿਣ ਦੇ ਤੂੰ ਕਿਸੇ ਵੀ ਤੂੜੀ ਆ ਮਹਾਂ ਚੱਲ ਗੱਗੇ ਨਾ ਦੇ, ਉਹ ਗੱਗੇ ਨਾਲ ਦੇ ਆਉਣ ਲੱਗੀ ਤੂੜੀ।
ਅੱਛਾ।
ਉਹਦੇ ਬਾਅਦ ਪੰਮਾ ਸਟਾਰਟ ਗਏ ਨੇ, ਗਏ ਲੱਗੇ ਪੰਮੇ ਦੇ।
ਠੀਕ ਹੈ। ਅੱਛਾ। ਠੀਕ ਹੈ।
ਜਿਹੜੀ ਰਹਿ ਗਈ ਕੱਲ ਨੂੰ ਬਣੂ, ਯਾਨੀ ਕੱਲ ਨੂੰ ਸੁੱਕ ਪਕਾ ਰਿਹਾ ਸਵਾਦ ਹੀ ਹੋਣੀ ਤੂੜੀ ਦੀ ਆਪਣੀ ਕਣਕ ਦੀ, ਝੁੰਡੇ ਝਾਂਡੇ ਸਭ ਸਾਫ
ਹਾਂ ਹਾਂ ਹਾਂ, ਇਹ ਤਾਂ ਹੈ।
ਆ। ਹੁਣ ਆਪਣੇ ਪਿੰਡ ਤੋਂ ਚਾਲੂ ਹੋ ਗਈ ਆਹ ਮੰਡ ਨਹੀਂ ਚਾਲੂ ਹੋਇਆ, ਜਿੱਥੇ ਆਪਣੇ ਲਾਈਟ ਉੱਧਰ ਗੰਨੇ ਪਾਉਣੀ ਭਾਵ ਵਾਲੀ ਵੀ ਮੈਨੂੰ ਮੈਂ ਚਾਲੂ ਹੋਊਗੀ।
ਹਾਂ, ਗਾਹਾਂ ਨਹੀਂ ਹੋਈ, ਹਜੇ ਨਹੀਂ ਹੋਇਆ। ਹਾਂ। ਠੀਕ ਹੈ।
ਇੱਥੇ ਤਾਂ ਹੀ ਮਨਸੂਰ ਵਾਲੀ ਮੋਟਰ ਇੱਕ ਚੱਲ ਗਈ ਸਮਝ ਲੈ, ਤੇ ਆਪਣੇ ਪਿੰਡ ਆ ਗਈ ਮਨਸੂਰ ਵਾਲੀ ਮੋਟਰ ਚੱਲ ਪੈਂਦੀ ਆ।
ਅੱਛਾ। ਹਾਂ
ਇਹ ਵੀ ਇੱਧਰ ਸੁੱਚ ਕੱਟ ਦਿੰਦੇ ਉਰੇ ਤੇ ਫਿਰ ਇੱਧਰਲੀ ਲਾਈਨ ਦੇਖਦੇ ਆ ਵੀ ਕੂਲਰ ਤਾਂ ਹੀ ਟੁੱਟੇ ਵੇ ਹਨੇਰੀ ਕਰਕੇ, ਐ ਵੀ ਕੂਲਰ ਟੁੱਟੇ ਵੇ ਹੋਣਗੇ।
ਹਾਂ, ਇਹ ਵੀ ਇਹਦੇ ਪਰ ਵੀ।
ਜੇ ਬੰਦਾ ਆਪਣੇ ਆਪਣੇ ਖੇਤ ਦੇ ਭੁਪਿੰਦਰ ਬੂਟਾ ਦੇਖ ਲਵੇ ਤਾਂ ਲਾਈਟ ਖਰਾਬ ਨਹੀਂ ਹੋ ਸਕਦੀ, ਠੀਕ ਨਹੀਂ ਗੱਲ?
ਹਾਂ ਹਾਂ ਹਾਂ, ਇਹ ਤਾਂ ਹੈਗਾ ਹੀ ਹੈ।
ਹੁਣ ਕੱਲ ਦੀ ਦਿਹਾੜੀ ਉਹਨਾਂ ਦੀ ਲੱਗ ਲਈ ਪਿੰਡ ਵਾਲੀ ਲਾਈਟ ਚਲਾਉਣੀ ਨੂੰ, ਪਰਸੋਂ ਹਨੇਰੀ ਆਈ ਹੈ।
ਹਾਂ ਹਾਂ,
ਕੱਲ ਮੋਹਣੇ ਦੀ ਸਾਰੀ ਦਿਹਾੜੀ ਆਪਣੀ ਪਿੰਡ ਦੀ ਲਾਈਟ ਚਲਾਉਣੀ ਨੂੰ ਲੱਗ ਗਈ।
ਲੱਗ ਗਈ, ਅੱਜ ਚੱਲੀ ਹੈ ਫਿਰ।
ਮਾ ਮੋਟਰ ਵਾਲੀ ਕਹਿੰਦਾ ਪਹਿਲਾਂ ਪਿੰਡ ਵਾਲੀ ਚੱਲਣੀ, ਮੋਟਰ ਵਾਲੀ ਦੇਖੂਗਾ ਬਾਅਦ ਮਾਂ।
ਹਾਂ। ਠੀਕ ਹੈ।
ਹੁਣ ਸਵੇਰ ਦੀ ਕੁਆੜੀ ਚੱਲਦੀ ਮੋਟਰ ਵਾਲੀ ਪਰ ਦਰਖਤਾਂ ਪਰ, ਹੁਣ ਆਪ ਆਪਣੇ ਪਿੰਡ ਤੇ ਚੱਲ ਪਈ, ਹੁਣ ਆ ਮੰਡ ਵਾਲੀ ਰਹਿ ਗਈ ਆਏ।
ਹਾਂ, ਉਰੇ ਤੱਕ ਚੱਲ ਪਈ। ਹਾਂ, ਪਰ ਕੱਲ੍ਹ ਨੂੰ ਦੁਪਹਿਰ ਤੇ ਚੱਲ ਪਊਗੀ।
ਇਹ ਕੱਲ ਨੂੰ ਦੁਪਹਿਰ ਤੇ ਚੱਲੂਗੀ ਇਸ ਟਾਈਮ ਤੇ ਹੀ।
ਹਾਂ,
ਆ ਆਪਣੇ ਆ ਚੱਲ ਪਈ ਸਮਝ ਲਾ ਰਾਤ ਤਾਈਂ ਦੋ ਮੋਟਰਾਂ ਚੱਲਦੀਆਂ ਹੋ ਗਈਆਂ, ਦੋ ਇਸ ਟਾਈਮ ਖੜੀਆਂ।
ਵਧੀਆ ਵਧੀਆ। ਠੀਕ ਆ, ਚੱਲ ਜਾਨੂੰ ਦੋ ਭਰ ਜੂਗੀਆਂ ਤੇ ਦੋ ਚੱਲ ਪੂਗੀਆਂ।
ਵਾਹ ਹੁਣ ਤਾਂ ਬਸ ਠੀਕ ਨਹੀਂ। ਹੁਣ ਦੇਖਦੇ ਕੰਪਿਊਟਰ ਕਰਕੇ ਆਉਣਾ ਬਾਹ ਕੇ, ਮੈਂ ਆਹੀ ਕਰ ਲਈਏ ਕੰਮ।
ਅੱਛਾ। ਅੱਛਾ, ਬੂਟਿਆਂ ਵਾਲਾ।
ਹਾਂ ਇੱਕ ਉਹ ਦਰਿਆ 'ਚ ਜਾਣਾ ਤਾਂ ਕਰਨ, ਉੱਥੇ ਤਾਂ ਹੁਣ ਕੱਲ੍ਹ ਨੂੰ ਜਾਊਗਾ ਅੱਜ ਨਹੀਂ, ਠੀਕ ਨਹੀਂ।
ਠੀਕ ਹੈ, ਠੀਕ ਹੈ। ਠੀਕ ਆ। ਅੱਛਾ। ਠੀਕ ਹੈ। ਨਾ ਨਾ, ਵਧੀਆ ਉੱਥੇ।
ਹੋਰ ਕੀ
ਹੂੰ।
ਪਾਤੀ ਤਾਂ ਪੈ ਤਾਂ ਪੈ ਜਾਣੀ ਹੋਰ।
ਪਾਤੀ ਭਰਤਾ ਨਾ ਨਾ ਬਸ ਬਥੇਰੀ ਆ, ਕਿਹੜਾ ਪੁੱਛਦਾ ਤੂੜੀ ਨੂੰ? ਉਹ ਜਾਂ ਪੁੱਛਦਾ ਤਾਂ ਜਾਂ ਠੀਕ ਤਾਂ ਹੁਣ ਕਿਹੜਾ ਪੁੱਛਦਾ?
ਉਹ ਡੰਗਰ ਵਧਾਓ, ਡੰਗਰ ਵਧਾਓ, ਡੰਗਰ ਵਧਾਓ।
ਡੰਗਰ ਵਧਾਓ, ਡੰਗਰ ਵਧਾਈ ਜਾਂਦੀ ਕਿ ਆਪਾਂ ਦੇ ਪਤਾ ਤਾਂ ਕੁਝ ਨਹੀਂ ਬਣਨਾ ਹੈਗਾ, ਆਪਣੇ ਪਤਾ ਤਾਂ ਡੰਗਰ ਕੁਝ ਨਹੀਂ ਬਣਨਾ।
ਬਸ ਹੈਂ ਕੀ
ਜੇ ਦੋ ਚਾਰ ਜਿਹੜੇ ਵਧਾਉਂਗੇ ਉਹਦਾ ਕੀ ਫਾਇਦਾ, ਜਾਂ ਸਾਰੇ ਹੀ ਵਧਾਉਣ।
ਉਹ ਫਿਰ ਆਵੇਂ ਫਿਰ ਰੀਸ ਨੂੰ ਤਾਂ ਵਧਾਉਂਗੇ।
ਆਹੋ
ਤੂੰ ਮੈਨੂੰ ਦੇਖੋ, ਮੈਂ ਤੈਨੂੰ ਦੇਖੂੰ, ਉਧਰ ਇਹਦੇ ਵਰਗਾ ਦੇਖੂ ਬਈ।
ਆ ਮੇਰੇ ਵਧੂਗਾ। ਇਹ ਤਾਂ ਕਹਿੰਦੇ ਨੇ ਵਧਾਤੇ ਨੇ ਤਾਂ ਇਹਨੇ ਵਧਾਤੇ ਬਾਪੂ ਨੇ।
ਹੈਂ, ਇਹਨੇ ਥੋੜਾ ਵਧਾਏ ਆ, ਬਾਪੂ ਨੇ ਵਧਾਏ ਆ।
ਆਹੋ ਇੱਥੇ ਪਨੀਰੀ ਬੀਜਣੀ ਆ। ਆਹ ਆਪਾਂ ਪਰਾਂ ਤੇ ਆਏ ਮੱਕੀ ਬੀਜ ਦਿੰਦੇ ਆ, ਠੀਕ ਨੀ ਗੱਲ?
ਇਹਦਾ ਆ ਲਾਣ ਦਾ ਕਿਆ ਬਣੂਗਾ?
ਲਾਣ ਤਾਂ ਹੁਣ ਭਰ ਦੇਣੀ ਟਰੈਲੀ।
ਆਉਂਦੀ ਹੈ ਮਸ਼ੀਨ?
ਹਾਂ ਹਾਂ ਹਾਂ,
ਸੱਚੀ ਆਉਂਦੀ ਹੈ? ਭਰਾ ਦੇ, ਭਰਾ ਦੇ।
ਇਹਨੂੰ ਬਾਹ ਕੇ ਅੱਜ ਸ਼ਾਮ ਨੂੰ ਰਾਤ ਨੂੰ ਰੌਣੀ ਕਰ ਦਿੰਦੇ, ਠੀਕ ਨੀ?
ਠੀਕ ਆ।
ਆ ਵੀ ਬਾਜੂਗਾ ਸਰੇ ਸਹੀ
ਹਾਂ,
ਕਰ ਦੇਣਾ ਇਹਦਾ ਕੰਮ ਹੀ ਅੱਜ। ਇਹਨੂੰ ਬਾਹ ਕੇ ਰੌਣੀ ਕਰੀਏ, ਮੱਕੀ ਬੀਜੀਏ, ਮੱਕੀ ਹੁੰਦੀ ਆ ਲੇਟ। ਪਨੀਰੀ ਦੇ ਬਾਹ ਕੇ ਦੇਖਦੇ ਪਨੀਰੀ ਕਿੱਧਰ ਲੋਟ ਆਉਣੀ ਹੈ।
ਮੈਂ ਕਹਿੰਦਾ ਜੇ ਚਾਚੇ ਜੇ ਸਿਆੜਾਂ ਪਰ ਬੀਜਦੀ ਹੈ, ਛੇਤੀ ਹੋ ਜਾਊਗੀ।
ਹੈਂ
ਸਿਆੜਾਂ ਪਰ ਛੇਤੀ ਹੋ ਜਾਊਗੀ।
ਹਾਂ, ਟੋਈਏ ਲਾਉਣੇ ਪੈਣੇ ਫਿਰ।
ਲਾ ਦੂੰਗੇ, ਵਿਹਲੇ ਹੀ ਆ।
ਟੋਈਏ ਨਾ ਲਾਈਏ, ਇਹਨੂੰ ਬਾਹ ਕੇ ਛਿੱਟਾ ਦੇ ਕੇ
ਹਾਂ ਹਾਂ
ਸਿੱਟਾ ਦੋ।
ਸਿਆੜ ਕੱਢ ਦਈਏ, ਹਨਾ ਕਾਕੇ?
ਹਾਂ, ਸਿਆੜ ਕੱਢ।
ਹਾਂ ਹਾਂ, ਸਿੱਟਾ ਦੋ, ਐਸਾ ਬਾਤ
ਮੈਂ ਤੈਨੂੰ ਉਹੀ ਕਹਿੰਦਾ ਵੀ ਛੇਤੀ ਹੋ ਜਾਊਗੀ।
ਸੁੱਕੇ ਮੈਂ ਦੇਣਾ ਛਿੱਟਾ ਤਾਂ ਫਿਰ
ਚੱਲਣਾ।
ਹਾਂ, ਸਭ ਸਭ ਤੇ ਵਧੀਆ,
ਠੀਕ ਆ, ਉੱਕਣਾ ਵੀ ਲੋਟ ਹੈ।
ਸਿਆਹ ਕੱਢ ਦੋ, ਅਬ ਇੱਧਰ ਆ ਜਾਣਾ।
ਹਾਂ
ਸਭ ਤੇ ਵਧੀਆ ਐਕਸਪੈਰੀਮੈਂਟ।
ਸੰਘਣੀ ਹੋਈ ਨਾਲੇ।
ਠੀਕ ਆ ਵੀ ਠੀਕ ਆ।
ਨਾਲੇ ਬਾਈ ਛੇਤੀ ਹੋ ਜੂਗੀ ਨਾ, ਨਹੀਂ ਪਾਣੀ ਦੱਬ ਲੈਂਦਾ ਮੱਕੀ ਨੂੰ।
ਹੋਰ ਕੀ ਆ,
ਪਾਣੀ ਲਾ ਕੇ ਖਾਲਾ ਖਾਲਾ ਵਧੀਆ ਹੋ ਜਾਣਾ।
ਚੱਕਣੇ ਕਰਨਾ।
ਸੁੱਕਾ ਵਾਹ ਕੇ ਛਿੱਟਾ ਦੇ ਕੇ ਛੱਡ ਦਿੰਦੇ ਆ ਨਾ।
ਹੂੰ,
ਮਿਰਚਾਂ ਵਧੀਆ ਹੋ ਗਈਆਂ ਨਾ।
ਪੂਰੀਆਂ ਵਧੀਆ ਕਾ ਪੂਰੀਆਂ ਏ।
ਹੂੰ,
ਹੂੰ, ਵਧੀਆ ਨਹੀਂ ਆਈਆਂ।
ਹੋਈ ਫਲੀਆਂ ਹੋਈਆਂ ਵੀ ਬਹੁਤ ਛੇਤੀ ਆ।
ਮੈਂ ਨਹੀਂ ਵਿਆਹ ਇੰਨੀ ਕਢਾਈਆਂ ਕਰੀਆਂ।
ਹਾਂ,
ਹੂੰ, ਇੰਨੀਆਂ ਕਢਾਈਆਂ ਕਰੀਆਂ ਮੈਂ ਇਹਦੀਆਂ। ਅਰਜੀਤ ਦਾ ਮੈਂ ਫੜਾ ਦੀ ਮਾੜਾ ਜਾਂਦਾ ਜਾਂਦਾ।
ਰੱਖ ਦੋ ਰੇ, ਦੇ ਦਾਂਗੇ।
ਅਸਲ ਮੈਂ ਮਿਰਚ ਨਾ ਇੱਕ ਆਹ ਚੀਜ਼ ਪਤਾ ਨਹੀਂ ਕਿਆ ਗੱਲ ਆ, ਉਹਦੇ ਉੱਪਰ ਕੁੰਬਲ ਸੁੱਕਦੀ ਆ ਉਹਦੇ, ਪਤਾ ਨਹੀਂ ਕੋਈ ਸੁੰਡੀ ਵੱਢਦੀ ਐ ਇਹਨੂੰ, ਬਿਮਾਰੀ ਨਹੀਂ ਸੁੰਡੀ ਹੋਊਗੀ।
ਇਹ ਬਿਮਾਰੀ ਹੁੰਦੀ ਆ। ਉਹ ਸੁੰਡੀ, ਉਹ ਸੁੰਡੀ ਚੜੀ ਵੀ ਉਹ ਉਹਦੇ ਉੱਪਰ ਬੈਠੀ ਪੱਤੇ ਤੇ।
ਕਿੱਥੇ ਬਾ ਸੁੰਡੀ ਵੱਢਦੀ ਆ ਸਹੀ ਹੈ। ਹਾਂ, ਉਹ ਬੈਠੀ ਹੈ ਬਾਬਾ, ਇਹਦਾ ਇਲਾਜ ਕਰਨਾ ਪੈਣਾ, ਇਹੀ ਖਾਂਦੀ ਪੱਤੇ ਹਨਾ।
ਹੂੰ
ਜਿਹੜੀ ਕੁੰਬਲ ਤੋੜ ਕੇ ਉਹਦੇ ਤੋੜੀ ਵੀ ਨਹੀਂ ਉਹਦੇ ਤੇ ਸੁੰਡੀ ਨੇ ਵੱਢ ਕੇ ਸਿੱਟੀ ਹੈ।
ਹੂੰ
ਕਰ ਦੂੰਗੇ ਪੂਰੇ ਇਹਦੇ ਆ ਵੀ ਆ ਦੇ ਉਹਦੇ ਉਹ ਪੱਤੇ ਖਾਦੇ ਸਭ ਸੁੰਡੀ ਨੇ ਖਾਦੇ ਵੇ ਇਹ।
ਹੂੰ ਸਾਰਾ ਸੁੰਡੀ ਨੇ ਖਾਧੇ। ਮੈਂ ਉਦਣ ਕਰੀ ਆ ਸਪਰੇ, ਮੇਰੇ ਪਾਸ ਹੈ ਪੂਰੀ ਪੂਰੀ ਤੇ ਨਹੀਂ, ਮੈਂ ਇੱਧਰ ਮਾਰ ਦੇਣੀ ਸੀ।
ਮਾਰ ਦਿੰਦਾ।
ਛੋਟੀ ਉਹ ਪੁੜੀ ਦੀ ਤਿੰਨ ਲੀਟਰ ਪਾਣੀ ਚ ਗਿਆ ਤਾ ਉਹਨੇ।
ਚਲ ਅਸੀਂ ਕਰ ਦਿੰਦੇ ਅੱਜ,
ਆ ਜਾਓ ਮਾਰ ਦੇ, ਤੇਰੇ ਪਾ ਪਈ ਹੋਣੀ ਆ।
ਦੇਖਦਾ ਜੇ ਹੋਈ ਪਈ ਪੀੜੀ ਸੁੰਡੀ ਦੀ।
ਹੈਲੋ।
ਹਾਂ ਹਾਂ, ਹੋਰ ਬੈਠਾ ਹੁਣ ਇੱਕ ਆਉਂਦਾ
इतने ही ले गया हो गया।
ਮੈਂ ਠੀਕ ਆ। ਹੋਰ ਵੱਢ ਲੈ ਰੁੱਗ, ਹੌਲਾ ਹੀ ਆ ਸਾਲਾ, ਬਾਹ ਦੇਣਾ ਹੁਣ।
ਸਾਰੀ ਬਣ ਸਾਰੀ ਬਣਾ ਇਹ, ਸਾਰਾ ਵੱਢ ਦੋ ਫਿਰ, ਸਾਰਾ ਵੱਢ ਦੋ।
ਹੈ ਵੱਢਣਾ ਇਸ ਕਿਆ ਹੁੰਦੀ ਉਹ ਬਹੁਤ ਆ ਸਾਲੀ। ਕੱਲ ਨੂੰ ਮੱਕੀ ਦੇਖਦੇ ਆ ਕੱਲ ਨੂੰ। ਹੁਣ ਕੱਲ ਨੂੰ ਮੈਂ ਤੁਹਾਨੂੰ ਨਵਾਂ ਚਾਰਾ ਖਿਲਾਈਏ ਕੋਈ, ਠੀਕ ਨਹੀਂ ਗੱਲ ਹੈ ਕਿ ਨਹੀਂ?
ਹੂੰ
ਕੱਲ ਨੂੰ ਮੱਕੀ ਦੇਖਦੇ ਕਿਸੇ ਤੇ ਜੇ ਮਿਲ ਗਈ। ਤੇਰਾ ਆਏ ਨਾ ਹੁਣ ਪਨੀਰੀ ਪਨੂਰੀ ਨੂੰ ਤਿਆਰ ਕਰੀਏ, ਟਾਈਮ ਆ ਹੋ ਹੋ ਜਾਣਾ ਹੁਣ। ਕੋਈ ਦੱਸਿਆ ਸਰਕਾਰ ਨੇ ਭਾਈ ਕਿਹੜਾ ਬੀਜ ਲਾ?
ਹੂੰ
ਛੱਬੀ ਉਹ ਠੀਕ ਆ।
ਛੱਬੀਓ ਠੀਕ ਆ ਨਾ
ਸਰਕਾਰ ਨੂੰ ਫੋਨ ਕਰ ਲਾ,
ਭਾਈ? ਦੱਸਿਆ ਹੁਣ ਭਗਵੰਤ ਮਾਨ ਬੋਲੇ ਵੀ ਕਿਹੜਾ ਬੀਜ ਲਾਉਣਾ। ਜੀਰੀ ਦੀ ਭਰਾਈ ਤਾਂ ਬੋਲਿਆ ਨਹੀਂ ਉਹ, ਹੁਣ ਦੱਸੇ ਭਾਈ ਕਿਹੜਾ ਲਾਈਏ, ਠੀਕ ਨਹੀਂ ਗੱਲ?
ਕਰੋ ਫੋਨ।
ਜਾਂ ਜੀਰੀ ਨੂੰ ਕੱਟ ਲੱਗੇ ਜਦ ਤਾਂ ਬੋਲਿਆ ਨਹੀਂ ਉਹ, ਜਾਂ ਤਾਂ ਚੁੱਪ ਕਰਕੇ ਬੈਠ ਗਏ।
ਹੂੰ
ਹੁਣ ਦੱਸੇ ਭਾਈ ਅਸੀਂ ਕਿਹੜਾ ਬੀਜ ਲਾਈਏ। ਹੁਣ ਤਾਂ ਟਾਈਮ ਆ ਗਿਆ ਪਨੀਰੀ ਬੀਜਣੇ ਦਾ, ਸਮਝ ਪੰਜ ਦਸ ਦਿਨ ਥਈ, ਠੀਕ ਨਹੀਂ ਗੱਲ?
ਹੂੰ
ਹੁਣ ਦੱਸੇ ਭਾਈ ਆਹ ਜੀਰੀ ਲਾਓ।
ਸਹੀ ਵਾਸਤੇ ਤਾਂ ਬੀਜਣ ਵੀ ਲੱਗੇ ਲੋਕ।
ਹੋਰ ਚਾਹੀਦਾ ਹੁਣ ਦੱਸਣਾ ਯਾਰ। ਹੁਣ ਦੇਖ ਹੁਣ ਖੇਤ ਤਿਆਰ ਕਰਦੇ ਆ ਕੁਰਦੇ ਨੂੰ ਦਸ ਦਿਨ ਲੱਗ ਜਾਣੇ, ਦਸ ਦਿਨ ਬਾਰਾਂ ਦਿਨ ਪੰਦਰਾਂ ਦਿਨ ਵਿੱਚੇ ਆ ਗਏ ਪਨੀਰੀ ਫਿਰ ਬੀਜਣੀ ਹੈ, ਠੀਕ ਨਹੀਂ ਗੱਲ? ਹੁਣ ਦੱਸੇ ਭਾਈ ਕਿਹੜੀ ਬੀਜੀ। ਹੁਣ ਤਾਂ ਬਾਹਰ ਤਾਂ ਸੀ ਕਿਲੇ ਟਰੈਕਟਰ ਪਨੀਰੀ ਤਿਆਰ ਕਰਨ ਲੱਗੇ ਵੇ ਆ। ਤਾਂ ਕੰਡਾ ਸੁੱਕ ਜੂਗਾ ਜਦ ਨੂੰ ਗਲ ਜੂਗਾ, ਆਹ ਪਾਣੀ ਪੂਣੀ ਭਰ ਦੂੰਗੇ। ਬੱਬਲ ਉੱਡਦੀ ਵਾਲੀ। ਕੱਲ ਨੂੰ ਦਰਿਆ 'ਚ ਜਾਣਾ ਇਹਨੇ ਕੰਪਿਊਟਰ ਕਰਨ। ਮੈਂ ਤੂੰ ਆਪਣੇ ਵਾਲਾ ਕੰਮ ਨਿਬੇੜ ਲਿਆ ਫਿਰ ਹੁਣ ਆਏ ਕਰਦੇ ਜਮਾ ਹੈ ਕਰਕੇ ਜੇ ਸਕਰੀਨ ਕੋਈ
ਹੂੰ ਹੂੰ
ਮੇਰੀ ਸਲਾਹ ਐ ਹੈ ਵੀ ਇਹਨੂੰ ਤਿਆਰ ਕਰਕੇ ਖੇਤ ਨੂੰ ਪਾਣੀ ਨਹੀਂ ਛੱਡਣਾ ਯਾਰ, ਉਹ ਪਾਣੀ ਨਹੀਂ ਛੱਡਣਾ ਹੈਗਾ।
ਵਾਹ ਕੇ ਪਾਣੀ ਛੱਡ ਦੋ,
ਮੇਰੀ ਸਲਾਹ ਐ ਹੈ ਬਈ ਇਹਨੂੰ ਤਿਆਰ ਕਰੀਏ, ਪਨੀਰੀ ਵਾਲੀ ਜਗ੍ਹਾ ਛੱਡ ਦੇਣੀ।
ਧਰਤੀ ਠੰਡੀ ਕਰਾਂਗੇ, ਧਰ ਧਰਤੀ ਠੰਡੀ ਕਰਾਂਗੇ ਪਹਿਲਾਂ ਤਾਂ।
ਮੇਰੀ ਖੁੰਟਾ ਹੈ, ਮੇਰੀ ਧਰਤੀ ਠੰਡੀ ਨਹੀਂ ਕਰਨੀ ਹੈਗੀ। ਧਰਤੀ ਠੰਡੀ ਆਉਣੀ, ਲਾਈਟ ਆ ਜਾਂਦੀ ਨੱਠ ਜਾਂਦੀ ਹਨੇਰੀ ਨਾਲ ਕੰਮ ਹਿਲਾਇਆ ਵਾ ਲਾਈਟ ਦਾ। ਹੁਣ ਹੁਣ ਮੇਰੀ ਸਲਾਹ ਐ ਆ ਵੀ ਬਈ ਇਹਨੂੰ ਤਿਆਰ ਕਰ ਦਈਏ, ਪਾ ਦਈਏ ਖੇਤ ਨੂੰ ਸਾਰੇ ਨੂੰ।
ਹੂੰ ਹੂੰ
ਇਹ ਰੂਟਾ ਬੀਟਰ ਨਾਲ ਫਾਲਿਆਂ ਨਾਲ ਵਾਹ ਗਿਆ, ਭੁੱਬਲ ਬਣ ਗਈ।
ਹੂੰ
ਉਹਦੇ ਬਾਅਦ ਪਨੀਰ ਵਾਲੀ ਜਗ੍ਹਾ ਦਈਏ ਛੱਡ, ਬਾਕੀ ਭੁੱਬਲ ਮਾ ਦਈਏ ਛਿੱਟਾ ਮੱਕੀ ਦਾ।
ਹੂੰ
ਫੇਰ ਕੱਢ ਕੇ ਹਲਾਂ ਨਾਲ ਸਿਆੜ ਗੰਨੇ ਵਾਲਿਆਂ ਨਾਲ ਵੀ ਪਾਣੀ ਪਤਾ ਪਤਾ ਲੱਗ ਜੇ ਸਾਰੇ ਮੱਕੀ ਜੰਮਣ ਵਾਲੀ, ਮੱਕੀ ਛੇਤੀ ਹੋਊਗੀ ਉਹ ਡਾਉਣਾ ਭਰਾ ਜਾਣਾ ਬੀਜ ਉਹ, ਠੀਕ ਨਹੀਂ
ਹੂੰ
ਮਾਰ ਦੇਣਾ ਕੱਲ ਨੂੰ ਇਹਨੂੰ।
ਹੈ? ਬਾਬਾ ਕਰਦੇ ਤਿਆਰ ਅੱਜ ਰਾਤ ਰੂੜੀ ਲਾ ਜੋ ਦਸ ਵਜੇ ਸਾਈ।
ਲੈ ਹੁਣ ਨਹੀਂ ਮਾਰਨਾ, ਕੱਲ ਨੂੰ ਮਾਰੂੰਗਾ।
ਲੈ ਬਾਬੇ ਤਿਆਰ ਕੱਲ ਨੂੰ ਮੈਂ ਤੂੰ ਕਦ ਮਾਰ ਦੂੰਗਾ।
ਜਾਂ ਹੁਣ ਮਾਰ ਦਿੰਦਾ ਜਿੱਥੇ ਲੈ ਜਾਂਦਾ ਕੁਛ ਨਹੀਂ, ਦੋ ਤਵੀਆਂ ਦਾ ਪੈ ਕੇ ਲੇਜ਼ਰ ਵੱਜ ਜਾਣਾ।
ਹਾਂ ਚੱਲ ਵੀ ਬੋਲੇ
ਮਾਰਦਾ ਤੇ ਪੂਰੀ ਗੱਲ ਲੇਜ਼ਰ ਨਹੀਂ ਮਾਰ।
ਓਏ ਲਾ ਆ ਰਾਤ ਮੈਨੂੰ ਐਂ ਦੱਸ ਵੀ ਤੂੰ ਕਿੱਧਰ ਨੂੰ ਗਿਆ ਤਾ ਰਾਤ?
आज
ਰਾਤ ਕਿੱਥੇ ਨੂੰ ਗਿਆ ਤਾ ਤੂੰ?
कहाँ रात कहाँ गया? यहीं पर था।
ਮੈਨੂੰ ਸਰਦਾਰ ਕੋਈ ਕਹਿੰਦਾ, ਕਹਿੰਦਾ ਇੱਧਰ ਤੇ ਆਤਾ ਤਾ ਇੱਧਰ ਸੇ।
नहीं, रात उधर नहीं गया, सागरे गया, सागरे उधर।
ਹਾਂ, ਰਾਤ ਵੀ ਇਹਨੇ ਇੱਧਰ ਤੇ ਆਉਂਦਾ, ਠੇਕੇ ਤੇ ਨਹੀਂ ਗਿਆ?
रा, नहीं, रात नहीं गया।
ਹਾਂ, ਮੈਂ ਗਿਆ ਲੱਗਦਾ ਮੈਨੂੰ, ਆਦਾ ਹੈ।
नहीं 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 सरदार
ਹਾਂ, ਆਦਾ ਹੈ, ਗਿਆ ਹੋਊਗਾ ਪੱਕਾ ਆਦਾ ਹੈ।
रात में हम उधर नहीं गया, सागरे गया जी उधर।
ਹਾਂ, ਅੱਛਾ, ਤੇਰੇ ਬਾਹਰ ਹੁਣ ਸਰਦਾਰ ਮੂੰਹ ਤੇ ਲਿਆਉਣਾ ਓਏ। ਖੜ ਜਾ ਬਾਬਾ, ਟੋਕਾ ਕਰਕੇ ਆ ਜਾ। ਫੇਰ ਦੱਸਦਾ ਤੈਨੂੰ ਕਿੱਧਰ ਨੂੰ ਗਿਆ ਤਾ ਤੂੰ। ਆਇਆ ਟੋਕਾ ਕਰਕੇ, ਕੱਖ ਪਾ ਕੇ ਆ ਜਾ ਫਿਰ। ਰੜਕਾ ਚੱਕ ਲਈ, ਰੜਕਾ। ਆਓ, ਕੱਲ ਕਹਿੰਦਾ ਇੰਨੀ ਕੁ ਦੇ ਦੇ ਮੈਨੂੰ, ਇੰਨੀ ਕੁ, ਇੰਨੀ ਕੁ ਦੇ ਦਿੱਤੀ ਮੈਂ, ਇੰਨੀ ਕੁ ਪੀ ਕੇ ਖੜਦਾ ਏ। ਮੈਨੂੰ ਬੰਦਾ ਕਹਿੰਦਾ ਠੇਕੇ ਕਿੱਥੇ ਆਉਂਦਾ ਇਹ ਰਾਤ? ਫੇਰ ਫੇਰ ਤੈਨੂੰ ਪਤਾ ਵੀ ਇੰਨੀ ਗਈ ਵੀ ਫੇਰ ਠੇਕੇ ਨੂੰ ਗਿਆ ਹੋਣਾ ਸਿੱਧਾ ਇਹ। ਇਹੋ ਜਿਹਾ ਬੰਦਾ ਇਹ। ਹਾਂ ਹਾਂ, ਚੜਾ ਨਹੀਂ ਲਿਆ ਜਾ ਕਿੱਥੇ ਕੰਮ ਨਹੀਂ
ਕੋਲੇ ਨੂੰ ਐਡੀ ਪੰਡ ਚਕਾਤੀ, ਲੋੜ ਨਾ ਲੈ ਜਵੇ ਇਹ।
ਨਹੀਂ ਲੱਗਾ।
ਮੈਂ ਕਿਹਾ ਪਰਸੀਨ ਪਰਸੀਨ ਵਾਲਾ ਤੀਰ ਕਰ ਦਿੰਦੇ ਆ।
ਹੂੰ।
ਆਹ ਕਣਕਾਂ ਤਾਂ ਦੂਰੇ ਬਹੁਤ ਹੈ, ਠੀਕ ਨਹੀਂ? ਇਹ ਮੈਂ ਪਰਸੀਨ ਤਾਂ ਨਾ ਵਿੱਚੇ ਬਾਅਦ ਤਾਂ ਇਹਨੂੰ ਤੀਰ ਕਰ ਦਿੰਦੇ ਆ, ਦੂਆ ਦੂਰ ਬਹੁਤ ਹੈ। ਜਿੰਨੇ ਕੋ ਪਰਸੀਨ ਤੋਂ ਪਰਾਂ ਪਰਾਂ, ਬਾਕੀ ਇਹਦੀ ਮਰਜ਼ੀ ਕਿਆ ਕਰਨਾ, ਠੀਕ ਨਹੀਂ ਗੱਲ? ਜੇ ਰੂਟਾ ਵੀਟਰ ਨਾਲ ਪਾਉਣਾ, ਰੂਟਾ ਵੀਟਰ ਨਾਲ ਵਾਧੂਗਾ, ਉਹਨੇ ਜੀ ਸਵਾਰ ਕੇ ਮਾਲ ਦੇਣਾ ਹੈ ਨਾ, ਹੈ ਕਿ ਨਹੀਂ? ਬੱਲਾ ਬੱਲਾ ਜੱਗੇ ਤੂੰ ਆ, ਤੂੰ ਅੱਜ
ਮੈਂ ਦੇਖਣ ਆਇਆ ਤੂੜੀ ਵਧੀਆ ਪਾਈ ਕਿ ਨਹੀਂ ਬੰਦਿਆਂ ਨੇ।
ਤੂੰ ਵੀ ਭਰਤਾ ਬਾਈ ਛੱਡ
ਭਰਤਾ ਹੋਰ ਦਵਾਵਾਂ ਤੈਨੂੰ ਤੂੜੀ, ਜੁੰਡੇ ਦਵਾ ਦਿੰਦਾ ਹੋਰ ਦੱਸ।
ਉਹ ਬਸ ਭਾਈ ਝੁੰਡੇ ਤਾਂ ਮੈਂ ਆਪਣੇ ਵਢਾਏ ਆ।
ਆ ਪਰਲਾ ਉਰਲਾ ਵੀ ਭਰ ਲੈਂਦਾ, ਲੈ ਲੈ ਕੇ ਉਹ ਵਧਣਾ ਰੇਟ ਤੂੰ ਦੇਖੀ ਜਾਈਂ ਤੂੰ।
ਲੈ ਲੈ ਕਿਆ ਲੋੜ ਹੈ, ਦੋ ਮੈਸਾਂ ਐ। ਉਹ ਆ ਤਾਂ ਦੋ ਸਾਲ ਜੇ ਮੈਂ ਦੋ ਸਾਲ ਦਾ ਤਿੰਨ ਮੈਸਾਂ ਦੋ ਸਾਲ ਕੱਢਦੇ ਨੇ ਮੇਰੇ।
ਫੇ ਵੇਚਦੀ ਕਹਾਂ ਰੇਟ ਤੋਂ ਰੇਟ ਦੇਖੀ ਤਾਂ ਸਹੀ।
ਹਾਂ ਬਹੁਤ ਰੇਟ ਮਸ਼ੀਨ ਦੀ ਬਣਵਾਈ ਵੀ ਨਹੀਂ ਮੁੜਦੀ।
ਹਾਂ ਲੈ ਅੱਖ 'ਚ ਕਿਆ ਹੋ ਗਿਆ?
ਹਾਂ ਅੱਖ ਜੋ ਸਾਹਿਬ ਬੂਰ ਜਿਹਾ ਪੈ ਗਿਆ, ਹਾਂ ਬੂਰ ਜਿਹਾ ਪੈ ਗਿਆ।
ਡੱਕਾ ਪੈ ਗਿਆ ਮਾੜਾ ਜਿਹਾ। ਲਾਲ ਹੋ ਗਈ, ਲਾਲ ਹੋ ਗਈ।
ਹਾਂ ਓਹ ਲਾਲ ਕਾਹਤੇ ਹੋਈ ਵੀ ਤੈਨੂੰ ਕੀ ਪਤਾ ਕਾਹਤੇ ਹੋਈ ਹੈ ਲਾਲ? ਆਖ ਲੈ ਹੈ ਲਾਲੇ ਹੋਊਗੀ ਹੁਣ, ਗਰਦਾ ਚੱਲਦਾ ਹੁਣ, ਗਰਦਾ ਪੈਂਦਾ ਤੂੜੀ ਦਾ, ਲਾਲੇ ਹੋਣੀ ਅੱਖ ਨੇ।
ਅੱਛਾ ਕੋਈ ਕਾਰਨ ਹੈਗਾ ਫਿਰ ਹੈ।
ਹਾਂ ਫੇਰ ਲਾਲੇ ਹੋਣੀ ਆ ਹੁਣ ਅੱਖ।
ਰਹਿਣੀਆਂ ਵੀ ਲਾ ਲਏ ਆ, ਉਹ ਤਾਂ ਹੈ।
ਫੇਰ ਤੁਸੀਂ ਕਹੀ ਜਾਣਾ ਤੈਨੂੰ ਪੀਲੀਆਂ ਹੋਇਆ ਵੀ ਚਿੱਟੀਆਂ ਰਹੀਆਂ। ਹੁਣ ਜੇ ਲਾਲ ਆ ਤੁਸੀਂ ਤਾਂ ਨੀ ਟਿਕਣ ਦਿੰਦੇ ਵੀ ਲਾਲ ਅੱਖ ਤੇਰੀ।
ਹੂੰ ਵਧੀਆ ਸਹੀ ਗੱਲ ਆ।
ਹੋਰ ਹੋਰ ਕਿਆ ਗਰਮੀ ਮੈਂ ਹੋਰ ਕਿਆ।
ਕਿਧਰੇ ਨੂੰ ਨਹੀਂ ਜੀਣ ਦਿੰਦੇ ਕਾ ਹੈ।
ਜੇ ਹੁਣ ਲਾਲ ਅੱਖ ਆ ਮੇਰੀ, ਹੁਣ ਤੁਸੀਂ ਕਹਿਣਾ ਸਾਲਾ ਕਿਆ ਕਰ ਖਾਧਾ ਬਈ ਇਹਨੇ ਪਿਆ।
ਹੂੰ
ਹੁਣ ਮੇਰੇ ਧੂੜਾ ਸਵੇਰ ਦੀ ਅੱਜ ਤੂੜੀ ਦੀ।
ਅੱਛਾ ਕਿਹੜੇ ਲਾਏ ਫਿਰ?
ਹੋਰ ਗੇੜੇ ਨਹੀਂ ਲਾਏ, ਮੈਂ ਤਾਂ ਹਫ਼ਤੇ ਇੱਕ ਫੋੜ ਖੜਾਇਆ ਵਾ।
ਕਿੰਨੀਆਂ ਟਰਾਲੀਆਂ ਬਣੀਆਂ?
ਟਰੈਲੀ ਦਾ ਇੱਥੇ ਪਈ ਇਹਦੇ ਜੇ ਪਹਿਲਾਂ ਵੀ ਤੂੜੀ ਬਹੁਤ ਪਈ ਸੀ, ਇੱਥੇ ਕੱਢੀ ਆ।
ਤੇ ਪਹਿਲਾਂ ਕੱਢੀ ਨਹੀਂ ਜਾਣੀ ਕਿ।
ਤੀਏ ਸਾਲ ਚ ਹੋ ਗਈ ਹੁਣ ਇਹ, ਪਹਿਲੀ ਤੂੜੀ ਤੀਏ ਸਾਲ ਚ ਹੋ ਗਈ।
ਅੱਛਾ
ਹੁਣ ਫੇਰ ਬਾਅਦ ਇੰਨੀ ਕੁ ਫੇਰ ਪੈਣੀ, ਉਹ ਫੇਰ ਪਈ ਆ। ਹੁਣ ਗਾਹਾਂ ਨੂੰ ਖਾਲੀ ਕਰੂੰਗਾ ਇਹਨੂੰ, ਠੀਕ ਨਹੀਂ ਗੱਲ?
ਅੱਛਾ ਆਏ ਨਾ ਹੋਵੇ ਕਿਤੇ ਦੂਈ ਡੰਗਰਾਂ ਦੀ ਨਵੀਂ ਪੀੜ੍ਹੀ ਆ ਜਾਵੇ ਵੀ ਇਹ ਤੂੜੀ ਤੁਹਾਡੀ ਪੁਰਾਣੀ ਹੋ ਪਈ ਆ, ਵੀ ਖਾਣੇ ਨਾ ਹੈ।
ਆ ਉਹਨੇ ਖਾਣੇ ਨਾ ਗਾਹਾਂ ਗਾ। ਹਾਂ
ਦੋ ਤਿੰਨ ਡੰਗਰ ਹੋਣੇ ਹੈ ਬਸ, ਇੰਨੇ ਕੇ ਇੰਨੇ ਕੇ ਸਾਡੇ ਆ।
ਹਾਂ ਤਿੰਨ ਕੁ ਡੰਗਰ ਆ ਬਸ, ਦੁੱਧ ਵਾਲੇ ਹੀ ਆ ਵਾ ਤਿੰਨ, ਤਿੰਨੇ ਸੂਣੇ ਵਾਲੇ ਆ ਹੁਣ
ਇਹ ਤਾਂ ਆਪਣਾ ਪੀ ਲਿਆ ਜਿੰਨਾ ਉਨਾ ਕੇ ਲਾਇਆ ਹੈ ਤਾਂ ਕਿ ਨਹੀਂ।
ਬਸ। ਬੱਕਰੀਆਂ ਬੱਕਰੀਆਂ ਕਿੰਨੀਆਂ ਕਾ ਹੈ ਕੁਛ ਪ੍ਰੋਫਿਟ ਕਿੰਨਾ ਕੁ?
ਵੇਚਣੇ ਬੁੱਚਣੇ ਵਾਲਾ ਤਾਂ ਕਿੱਥੇ ਹੈਗੇ? ਹੈਗੀਆਂ ਬੱਕਰੀਆਂ, ਹੈਗੀਆਂ ਪੰਜ ਛੇ। ਹਾਂ ਹੈਗਾ ਇਹ ਹੈਗਾ, ਜਾਣੀ ਕਿ ਮਿਹਨਤ ਆ
ਹਾਂ ਮਿਹਨਤ ਤਾਂ ਰੇ ਕੰਮ ਪਰ ਯਾਰ, ਹੈ ਕਿ ਨਹੀਂ?
ਰੇ ਕੰਮ ਵੇਚਣੀਆਂ।
ਮਿਹਨਤ ਦਾ ਮੇਰੀ ਗੱਲ ਸੁਣ ਲਾ।
ਹੁਣ ਹੁਣ ਈਦ ਆ ਗਈ, ਹੁਣ ਵੇਚ ਦੇਣੀਆਂ, ਹੁਣ ਵੇਚਣੀਆਂ ਵਾਲੀਆਂ ਵਿੱਚ ਮਹਿੰਗੀਆਂ ਵਿਕਦੀਆਂ ਹੁਣ।
ਈਦ ਦਾ ਕੀ ਮਤਲਬ ਇਹਨਾਂ ਨੂੰ? ਅੱਛਾ
ਹਾਂ ਹੁਣ ਤੇ ਹੁਣ ਤੇ ਹੁਣੀ ਚੱਕ ਹੋਣਾ ਸਾਰਾ ਕੁਝ।
ਜਿਹੜਾ ਬਣਿਆ ਹੁੰਦਾ।
ਹੁਣ ਨਹੀਂ ਦੇਖਣੇ ਬੱਕਰੀਆਂ ਕਛੇਲੇ।
ਹਾਂ ਹੁਣ ਨਹੀਂ ਦਿਖਣਾ ਹੈਗਾ, ਅਗਲੇ ਮਹੀਨੇ ਈਦ ਆ, ਇਹ ਬੱਕਰ ਈਦ ਹੁੰਦੀ ਆ, ਇਹ ਚ ਇਹੀ ਕੁਝ ਹੁੰਦਾ ਫਿਰ।
ਹਾਂ ਇਹ ਤਾਂ ਗੱਲ ਠੀਕ ਹੈ। ਹਾਂ ਠੀਕ ਆ।
ਉਹੀ ਚੱਕ ਥੱਲੋਂ।
ਹੁਣ ਕਿੰਨੇ ਕੁ ਰਹਿ ਗਏ ਨੇ? ਉਹ ਪੱਠਾ ਕਿੰਨੇ ਕੁ ਹੈਗੇ? ਦਸ ਪੰਦਰਾਂ ਨਹੀਂ ਕੱਟੇ ਆ।
ਨਹੀਂ ਨਹੀਂ, ਕੱਟੇ ਆ, ਵੇਚਤੀਆਂ ਸੀ ਪਿੱਛੇ ਹੀ ਵੇਚ ਦਿੱਤੀਆਂ,
ਅੱਛਾ, ਕੋਈ ਨਵਾਂ ਬੱਚ ਨਹੀਂ ਕਰਿਆ ਤਿਆਰ ਫਿਰ ਹੁਣ।
ਨਵਾਂ ਕਰ ਲਿਆ ਤਾਂ ਵੇਚਤੀਆਂ
ਚੱਲ ਮੈਂ ਬੰਨ ਲਓ, ਦੁੱਧ ਨਹੀਂ ਹੋਰ ਦੋ ਦੋ ਤਿੰਨ ਮੈਸਾਂ ਬੰਨ ਲਓ ਬਸ ਫਿਰ।
ਹੈ। ਦੁੱਧ ਵਾਲੀਆਂ ਹੈ ਹੈਗੀਆਂ ਏ, ਮੈਸਾਂ ਵੀ ਹੈਗੀਆਂ।
ਬਾਈ ਇੰਨਾ ਕੁ ਠੀਕ ਆ ਕੰਮ, ਠੀਕ ਨਹੀਂ?
ਨਾ ਨਾ ਬਹੁਤ ਆ।
ਜਿੰਨਾ ਕੰਮ ਆਪਾਂ ਆਪਣੇ ਘਰ ਜੋਗਾ ਹੋ ਜਾਵੇ ਬਹੁਤ ਹੈ।
ਹੂੰ, ਸਹੀ ਗੱਲ।
ਹਾਂ, ਮੈਂ ਤਾਂ ਐਂ ਕਹਿੰਦਾ, ਮੈਂ ਇਹਨੂੰ ਦੂਰ ਕਰ, ਤਵੀ ਉਹਦੇ ਵਾਲਾ ਦੂਰ ਕਰਤਾ ਕਣਕ ਵਾਲਾ
ਗਿੱਲਾ ਖੇਤ ਆ ਉਰਾ, ਆ ਗਿੱਲਾ ਉਰਾ ਆਹ।
ਕਿਹੜਾ ਵਾਹ ਪਾਣੀ ਪਾਤਾ ਉਧਰ ਰਹਿ ਗਿਆ ਬਾਉਣੇ ਤੇ ਇਹ ਪਨੀਰੀ ਨੂੰ ਲੱਗਾ ਤਾਂ ਤਿਆਰ ਕਰਨ।
ਅੱਛਾ,
ਮੈਂ ਜਾਂ ਤਾਂ ਤੇਰਾ ਸਾਰਾ ਹੀ ਤਿਆਰ ਹੋ ਜਾਣਾ ਤਾਂ ਇਹ ਆਣਾ ਸਾਰਾ ਹੀ ਹੋ ਜਾਣਾ ਖੇਤ ਤਿਆਰ।
ਹਾਂ, ਸਾਰਾ ਸਾਰਾ ਕਰ ਦੋ ਵਧੀਆ ਏ
ਬਾਕੀ ਪਨੀਰੀ ਨੂੰ ਲਾ ਕੇ ਨਿਸ਼ਾਨੀ ਆਏ ਤਵੀ ਵਾਲੇ ਜਿੰਦੇ ਨਾਲ ਵੱਟ ਪਾ ਲੈਣੀ ਵੀ ਇੰਨੀ ਕੁ ਪਨੀਰੀ ਸਾਨੂੰ ਬਹੁਤ ਹੈ।
ਬਹੁਤ।
ਬਾਕੀ ਮੈਂ ਸਾਰੀ ਮੈਂ ਦੇ ਕੇ ਸੁੱਕੇ ਮੈਂ ਛਿੱਟਾ ਸਿਆੜ ਕੱਢ ਕੇ ਆਲੂਆਂ ਵਾਲੇ ਹਲਾਂ ਨਾਲ, ਇਹਦੇ ਨਾਲ, ਦੂਏ ਨਾਲ, ਗੰਨੇ ਵਾਲੇ ਨਾਲ, ਮੱਕੀ ਦੇ ਸਿਆੜਾਂ 'ਚ ਪਾਣੀ ਲਾ ਦੇਣਾ ਬਸ।
ਮੱਕੀ ਹਾਂ,
ਸੁੱਕੇ ਮੈਂ ਬੀਜ ਦੇਣੀ ਮੱਕੀ, ਪਾਣੀ ਲਾ ਦੇਣੀ ਆ।
ਸੁੱਕੇ ਸੁੱਕੇ ਉਹ ਸੁੱਕੇ ਵਾਲੀ ਵਧੀਆ, ਉਹ ਛੇਤੀ ਹੁੰਦੀ ਆ ਵੱਟਾਂ ਦਾ ਛੇਤੀ ਨਾ ਕੱਖ ਹੁੰਦਾ ਬਹੁਤਾ, ਫਿਰ ਕੱਖ ਵੀ ਨਹੀਂ ਹੁੰਦਾ, ਵੱਢ ਵੀ ਵਧੀਆ ਵਧੀਆ ਲੈਂਦੇ ਆ।
ਹੋਰ ਕਿਆ, ਬੱਟਾਂ ਵੀ ਛੇਤੀ ਹੋ ਜਾਂਦੀ ਫਿਰ। ਹਾਂ, ਐਂ ਕਰਨਾ ਹੁਣ, ਇਦਾਂ ਹੀ ਕਰਨਾ
ਮੀਂਹ ਪੈ ਜਾਵੇ, ਜੋ ਮਰਜ਼ੀ ਹੋ ਜਾਵੇ, ਵੱਟਾਂ ਪਰ ਵਧੀਆ ਵੱਢ ਹੋ ਜਾਂਦੀ ਕਿ ਨਹੀਂ?
ਬਸ। ਠੀਕ ਹੈ। ਨਾਲੇ ਕਿ ਡਰਦੀ ਨਹੀਂ ਪਾਣੀ ਤੇ, ਦਬਦੀ ਨਹੀਂ ਹੈਗੀ ਇਹ।
ਜਿੱਕਣਾ ਮਰਜ਼ੀ ਮੀਂਹ ਮੀਂਹ ਪਾਣੀ ਨਾਲ ਨਹੀਂ ਲੱਗਦਾ ਤੇ ਦਬ ਹੂੰ, ਚਰੀ ਵੀ ਇਦੋਂ ਹੁਣ।
ਇਦਾਂ ਹੀ ਕਰਨਾ ਹੁਣ, ਐਂ ਕਰਨਾ। ਉਹ ਫਿਰ ਚਰੀ ਯਾਰ, ਫਿਰ ਚਰੀ ਜੇ ਹੁਣ ਚਰੀ ਅਸੀਂ ਬੀਜਤੀ ਹੋ ਤਾਂ ਚਰੀ ਵੀ ਜਾਊਗੀ।
ਹਾਂ, ਚਰੀ ਹੋ ਜਾਣੀ ਹੁਣ ਤਾਂ ਟਾਈਮ ਆ ਚਰੀ।
ਧਾਨ ਸਭ ਤੋਂ ਬਾਅਦ ਮੈਂ ਲੱਗਣੀ, ਮੈਂ ਧਾਨ ਸਭ ਤੋਂ ਅਖੀਰ ਚ ਜਾ ਕੇ ਸਾਰੇ ਧਾਨ ਲੱਗ ਗਏ ਜਦ ਸਭ ਤੋਂ ਬਾਅਦ ਮੈਂ ਲਾਉਣੇ ਆ, ਸਭ ਤੋਂ ਪਹਿਲਾਂ ਫਿਰ ਵੱਢਣੇ ਆ ਇਹ।
ਅੱਛਾ, ਧਾਨ ਲਾਉਣੇ ਫਿਰ ਤਾਂ ਠੀਕ ਆ। ਨਹੀਂ ਮੈਂ ਕਿਹਾ ਜੇ ਊਂ ਰੱਖਣਾ ਥੋੜਾ ਬਹੁਤਾ ਚਾਰੇ ਖਾਤਰ ਖੇਤ, ਫਿਰ ਤਾਂ ਚਰੀ ਬੀਜ ਦਿੰਦੇ।
ਨਹੀਂ, ਚਰੀ ਉੱਧਰ ਬੀਜਣੀ ਅਸੀਂ, ਆਦਾ ਧਾਨ ਲਾਉਣੇ ਆ ਨਾ ਉਹਦੇ, ਫਿਰ ਪ੍ਰਸਾਦ ਨਾਲ ਪਾਣੀ ਖੜ ਜਾਂਦਾ।
ਅੱਛਾ, ਇਹ ਤਾਂ ਹੈ, ਨੀਵਾਂ ਖੇਤ ਆ।
ਹਾਂ, ਜਿਹੜਾ ਜਾਥੇ ਹੀ ਪ੍ਰਸਾਦ ਪੈਣੀ ਹੈ, ਜਾਥੇ ਹੀ ਪਨੀਰੀਆਂ ਜਾਥੇ ਹੀ ਰੱਖਣੀਆਂ ਇਹ, ਫਿਰ ਇਕੱਠੇ ਹੀ ਧਾਨ ਲਾ ਦੂੰਗੇ, ਠੀਕ ਨੀ?
ਹੂੰ, ਠੀਕ।
ਗਿੱਲੇ ਵਾਲਾ ਥੋੜ੍ਹਾ ਢੇੜੇ ਪਾਉਂਦੀਆਂ ਕਦੀਆਂ ਹੈਨਾ।
ਹੂੰ ਉਹ
ਹੋਰ ਟਰੈਕਟਰ ਟਰੈਕਟਰ ਦੀ ਵੀ ਸਰਵਿਸ ਕਰਾਈ ਅੱਜ, ਪੰਜ ਛੇ ਦਿਨ ਹੋ ਗਏ ਸੀਟੀਆਂ ਜਿਹੀਆਂ ਮਾਰਦੇ ਨੂੰ।
ਮੈਂ ਵੀ ਕਿੰਨੇ ਦੂਈ ਹੋ ਗਈ ਤਾਂ ਕੀ ਸਰਵਿਸ ਤੀਹ ਹੋ ਗਈ।
ਤੀਹ ਹੋ ਗਈ ਜੀ, ਤੀਹ ਹੋ ਗਈ ਜੀ।
ਪੰਦਰਾਂ ਸੌ ਘੰਟਾ ਚੱਲ ਗਿਆ, ਪੰਜ ਸੌ ਘੰਟੇ ਪਰ, ਪੰਜ ਸੌ ਘੰਟੇ ਪਰ ਹੁੰਦੀ ਹੈ ਜੀ।
ਪੰਦਰਾਂ ਸੌ ਚੱਲੇ ਚੱਲੇਗਾ ਹੋਣਾ ਭਾਈ ਪੰਦਰਾਂ ਸੌ ਉਹ ਹੋ ਗਏ ਹੋਣਾ ਪੰਦਰਾਂ ਸੌ ਤਾਂ
ਆਹ ਹੋ ਗਿਆ।
ਹੋ ਗਿਆ ਹੋਣਾ ਇੰਨਾ ਚਲਾਈ ਬਹੁਤ ਆ ਟਰੈਕਟਰ ਦੀ।
ਆਹ ਉਹ ਤਾਂ ਲੇਜ਼ਰ ਪਰ ਵੀ ਚੱਲਦਾ।
ਸਾਡੇ ਭਾਈ ਆ, ਜਿਹੜਾ ਮਰਜ਼ੀ ਟਰੈਕਟਰ ਆ ਜਾਵੇ, ਕੋਈ ਦਿਨ ਇਹ ਜਿਹਾ ਨਹੀਂ ਜਿੱਦਣ ਨੂੰ ਨਹੀਂ ਸਲਫ ਵੱਜਣੀ, ਠੀਕ ਨਹੀਂ?
ਹਾਂ, ਸਹੀ ਗੱਲ,
ਇੱਕ ਵਾਰੀ ਟਰੈਕਟਰ ਘਰ ਤੇ ਨਿਕਲਣਾ ਹੀ ਨਿਕਲਣਾ ਰੋਜ਼, ਚਾਹੇ ਸਾਲੀ ਬਰਸਾਤ ਹੈ ਚਾਹੇ ਕੁਝ ਵੀ ਹੈ।
ਸਹੀ ਗੱਲ। ਜੀਰੀ ਚ ਵੀ ਵਾਹ ਕੇ ਕੱਦੂ ਦੁਬਾਰਾ ਕਰੀ ਜਾਂਦੇ ਆ ਫਿਰ ਇਹ।
ਨਾ ਜਦ ਵੀ ਨਿਕਲਦਾ ਹੀ ਰੇਹ ਨੂੰ ਯਾਰ, ਰੇਹ ਨੂੰ ਲੈ ਕੇ ਕਦੇ ਜਨਰੇਟਰ ਨੂੰ ਲੈ ਕੇ ਚਾਹੀਓ ਜਾਂਦਾ ਇਹ, ਥੋੜ ਵੀ ਜਾਂਦਾ।
ਹਾਂ, ਆ ਫੋੜ ਵੀ ਜਾਂਦਾ। ਹੂੰ, ਫੋੜ ਅੱਜ ਦਿਖਿਆ ਮੈਨੂੰ।
ਥੋੜ ਅੱਜ ਕੱਢਿਆ ਜੇ ਫਿਰ ਤੂੜੀ ਨੂੰ, ਮੈਂ ਤੈਨੂੰ ਮਾਰਾਂ ਸਲਫ ਇਹਦੇ ਨਾਲ ਟਰੈਲੀ ਖਾਲੀ ਕਰਕੇ।
ਅੱਛਾ, ਇਹਦੇ ਪਾ ਗੇੜੇ ਲਾਏ ਫਿਰ। ਕੱਲੇ ਦਾ ਗੇੜਾ ਮੰਡ ਤੇ ਆਉਂਦਾ ਨਹੀਂ ਤਾਂ ਕੱਲੇ ਟਰੈਕਟਰ ਨਾਲ।
ਪਹਿਲਾਂ ਇੱਕ ਟਰੈਕਟਰ ਲਿਆਉਣ ਲੱਗ ਗਿਆ ਗੇੜੇ, ਤਿੰਨ ਟਰੈਲੀਆਂ ਦੀਆਂ।
ਅੱਛਾ, ਹਾਂ,
ਫਿਰ ਇਹਦੇ ਨਾਲ ਮੈਂ ਫੋੜ ਲਿਆਂਦਾ, ਮੈਂ ਉਰੇ ਤੇ ਟਰੈਲੀ ਖਾਲੀ ਕਰਕੇ ਮੈਂ ਕੱਢ ਕੇ ਉੱਥੇ ਖੜਾਉਂਦਾ ਤਾਂ ਦੂਈ ਉਹ ਖੋਲ ਜਾਂਦਾ, ਦੂਈ ਓਲ ਕੇ ਨੱਠ ਜਾਂਦਾ ਤਾ।
ਅੱਛਾ, ਫੇ ਉਹ ਵੀ ਉਹ ਵੀ ਸਹੀ ਠੀਕ ਹੈ।
ਤਿੰਨ ਟਰੈਲੀਆਂ ਦੀਆਂ ਫੇਰ ਵੀ ਨਾ ਹਲੇ ਪੂਰੇ ਹੋਣ।
ਅੱਛਾ, ਫੇਰ ਹੀ ਨਠਾਇਆ।
ਫਿਰ ਇਹ ਇਹਦੀ ਸਰਵਿਸ ਕਰਾਉਣੀ ਸੀ, ਧੋਤਾ ਪੈਦਾ ਕੱਲ ਦਾ, ਫੇਰ ਇਹੀ ਹੱਕਿਆ ਫੇਰ ਉੱਧਰ ਨੂੰ, ਫੇਰ ਨਹੀਂ ਮਸ਼ੀਨ ਖੜਨ ਦਿੱਤੀ ਹੈਗੀ।
ਅੱਛਾ, ਹਾਂ, ਅੱਛਾ ਇਹੀ। ਮੈਂ ਗਿਆ ਤਾਂ ਉਧਰ ਨੂੰ ਜਦ ਖੜੀ ਦੀ ਮਸ਼ੀਨ, ਰੋਟੀ ਲੱਗਿਆ ਤਾਂ ਆਰਾਮ ਨਾਲ ਬੈਠਾ ਉਹ।
ਜਾਂ ਜਾਂ ਕਦ ਕ
ਜਾਂ ਸਵੇਰੇ ਦੂਈ ਕੁ ਟਰਾਲੀ ਹੋਊਗੀ ਮੈਨੂੰ ਲੱਗਦਾ, ਪਹਿਲੀ ਜਾਂ ਦੂਈ, ਪਹਿਲੀ ਜਾਂ ਦੂਈ।
ਆਹੋ, ਪਰ ਰੋਟੀ ਖਾ ਰੋਟੀ ਖਾਂਦਾ ਹੁੰਦਾ। ਅੱਜ ਰਹੀ
ਸਾਜਰੇ ਸਾਜਰੇ ਦਸ ਵਜੇ, ਸਾਢੇ ਕੁ ਨੌ ਦਸ, ਸਾਢੇ ਕੁ ਨੌ ਦਸ ਵਜੇ।
ਅੱਜ ਰਹੀ ਜਾਂ ਤਾਂ ਜਾਂ ਤਾਂ ਮੈਂ ਕਹਿੰਦਾ ਚਲਾਈਓ ਹੋਣੀ ਹੈ ਜਾਂ ਜਾਂ ਫਿਰ ਭਰ ਕੇ ਖੜ ਗਿਆ ਹੁਣ ਉਹ।
ਹਾਂ ਭਰ ਕੇ ਖੜਿਆ ਤਾਂ, ਹਾਂ ਭਰ ਕੇ ਖੜਿਆ।
ਆਹੋ, ਫਿਰ ਬਾਅਦ ਮੈਂ ਗਏ ਆ ਇਹ।
ਇੱਕੋ ਖੇਤ ਦੀ ਬਣਾਈ ਤੁਸੀਂ
ਬਸ ਦੋਵੇਂ ਖੇਤਾਂ ਦੂਏ ਮੈਂ ਚੱਲਦੀ ਹੁਣ
ਨਾ? ਤੁਹਾਡੇ ਉਰੇ ਤਾਂ ਇੱਕੋ ਖੇਤ ਦੀ ਪਈ ਆ।
ਔਰਲੇ ਵੀ ਪਈ ਆ ਬਸ, ਉਹਦੇ ਮਾਰੇ ਵੱਜ ਗਿਆ ਦੋ ਤਿੰਨ ਟਰੇਲੀਆਂ।
ਅੱਛਾ ਉਹ ਚੋਂ ਵੀ ਵੱਜ ਗਈ।
ਹਾਂ,
ਐਤਕੀ ਲਾਣ ਵੀ ਬਹੁਤ ਆ ਇਹ ਚ, ਸਾਡੇ ਵੀ ਢਾਈ ਢਾਈ ਤਿੰਨ ਤਿੰਨ ਟਰਾਲੀਆਂ ਬਣੀਆਂ।
ਲਾਣ ਤਾਂ ਲਾਣ ਕਣਕ ਦੀ ਬਹੁਤ ਤਕੜੀ ਲਾਣ ਸਾਡਾ ਵੱਢ ਹੋਇਆ ਦੁਪਹਿਰੇ ਨੂੰ, ਜੇ ਕਿਤੇ ਰਾਤ ਨੂੰ ਵਢਾਉਂਦੇ ਦੇਖਣਾ ਅੱਗੇ ਅਸੀਂ ਵਾਹ, ਮੈਂ ਕਿਹਾ ਤਿੰਨ ਤਿੰਨ ਕਿੱਲੇ ਦੀਆਂ
ਹਾਂ ਤਿੰਨ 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 ਟਰਾਲੀਆਂ ਬਣ ਸਾਡੀਆਂ, ਤਿੰਨ ਤਿੰਨ ਢਾਈ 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 ਟਰਾਲੀਆਂ ਤਿੰਨ ਤਿੰਨ।
ਫੇਰ ਸਾਡੀ ਤੂੰ ਤੂੜਾ ਹੁਣ ਹੁਣ ਫੇਰ ਕਾ ਦੇਖਣਾ ਤਾਂ ਤੂੜੀ ਨੂੰ ਕੋਈ ਪੁੱਛਦਾ ਤਾਂ ਹੈ ਨਹੀਂ, ਹੈ ਕਿ ਨਹੀਂ?
ਪੁੱਛਦਾ ਤਾਂ ਹੈ ਨਹੀਂ ਇਹ ਤਾਂ ਐਤਕੀ ਲਾਹਾ ਦਾ ਵੀ ਕਣਕ ਆਪਣੀ ਉਹ ਕਰ ਲਓ ਆਪਣੀ ਸਾਂਭ ਲਓ ਕਿ ਨਹੀਂ?
ਹੋਰ ਕਿਆ। ਆਹ
ਨਹੀਂ ਅਗਲਾ ਰਾਤ ਰੂਤ ਨੂੰ ਵਢਾ ਲੈਂਦਾ।
ਵਾਹ,
ਮੌਸਮ ਦਾ ਹੀ ਨਹੀਂ ਪਤਾ ਲੱਗਦਾ ਐਤਕੀ ਤਾਂ।
ਐਤਕੀ ਕਣਕ ਵਧੀਆ ਨਿਕਲੇ ਆਈ, ਤੂੜੀ ਨਹੀਂ ਕੋਈ ਪੁੱਛਦਾ।
ਤੂੜੀ ਦਾ ਲੈ ਬੱਦਲ ਦਾ ਖੇਤ ਦਾ ਨਕਸ਼ਾ ਪਤਾ ਲੱਗਦਾ ਵੀ ਪਸੀਨ ਤਾਂ ਉਰੇ ਹੋ। ਇਹਨੂੰ ਤੀਰ ਕਰਾ ਦਵਾਂ ਇੱਧਰ ਹਨਾ,
ਨਕਸ਼ ਇਹ ਚ ਹਾਂ ਇਹਦੇ ਫਰਾ ਦੇ ਇੱਕ ਵਾਰੀ।
ਤੀਰ ਕਰਾ ਦਵਾਂ ਤੇ ਰਹਿਣ ਦਵਾ, ਰੂੜਾ ਬੀਟਰ ਤਾਂ ਪਾਉਣਾ ਹੀ ਆ, ਉਹਨੇ ਮਲ ਦੇਣਾ
ਇੱਧਰ ਕਿਹੜੇ ਬੀਜਣਾ,
ਲੈ ਬਈ ਆ ਗਿਆ ਬੰਦਾ ਹਥਿਆਰ ਲੈ ਕੇ, ਹਥਿਆਰ ਲੈ
ਹੈ।
ਇੱਧਰ ਬੀਜਣਾ।
ਕੇ ਆ ਗਿਆ, ਢੇੜਾ ਪਾਊਗਾ ਹੁਣ।
ਸਾਰੇ ਹੀ ਭਰ ਦੇਣਾ ਇਹਨੇ ਹੁਣ।
ਆਹ ਹਵਾ ਆ ਜਾਣੀ, ਕੁਛ ਨਹੀਂ ਪਤਾ, ਗੁੰਮ ਜਾ ਹੋਇਆ ਮੌਸਮ, ਰੋਜ਼ ਆ ਜਾਂਦੀ ਹਵਾ। ਹੁਣ ਤਾਂ ਪੰਜ ਤਰੀਕ ਤੱਕ, ਕੱਲ ਅੱਜ ਤਿੰਨ, ਪੰਜ ਤੱਕ ਹਨੇਰੀ ਨੂਰੀ ਦੱਸੀ ਹੈ,
ਓਏ ਸਵਾਰ ਕੇ ਰੱਖੀ ਗੱਲ ਆ।
ਪੰਦਰਾਂ ਤੱਕ,
ਬੱਦਲਵਾਈ ਹਨੇਰੀ
ਪੰਜ ਕਾ ਪੰਦਰਾਂ, ਮੈਂ ਪਤਾ ਕਿੱਥੇ ਪੜਿਆ, ਮੈਂ ਪੰਦਰਾਂ ਪੜਿਆ, ਪੰਦਰਾਂ ਤੱਕ ਮੌਸਮ ਖਰਾਬ ਹੋ ਰਿਹਾ।
ਪੰਜ ਪਰਸੋਂ ਪਰਸੋਂ ਮੈਂ ਖਬਰਾਂ 'ਚ ਸੁਣਿਆ ਤਾਂ ਉਹ ਆ ਤਾਂ ਇਹਨੇ ਤਾਂ ਕਿਆ ਦੱਸਣੀ ਆਪਣੇ ਇਹਨੇ ਹਨੇਰੀ ਨੂਰੀ ਆ, ਉਹ ਖਬਰਾਂ ਦੱਸਦੇ ਨੇ।
ਉਹ ਨਹੀਂ ਦੱਸਦਾ ਹੈਗਾ ਜਿਹੜਾ ਇੱਕ ਨਾ ਚੈਨਲ ਦਾ ਯਾਰ ਉਹਦਾ ਵੀ ਪੰਜਾਬ ਦਾ ਮੌਸਮ ਕਿਹੋ ਜਿਹਾ ਰਹੂਗਾ, ਉਹ ਚੈਨਲ ਮੈਸੇਜ ਆਉਂਦੇ ਹੁੰਦੇ ਆ,
ਹੂੰ ਜਾਂ ਕਰਾ ਲੈ ਇਕੱਠੀਆਂ।
ਕਦੇ ਹਨੇਰੀ ਕਦੇ ਮੀਂਹ ਕਦੇ ਮੌਸਮ ਖਰਾਬ ਆਇਆ ਜਾਂਦਾ। ਕਹਿੰਦਾ ਭਾਈ ਹੁਣ ਪਤਾ ਨਹੀਂ ਪੰਜ ਤਰੀਕ ਸਾਹਿਬ ਮੈਨੂੰ ਮੈਂ ਭੁੱਲ ਗਿਆ, ਪੰਜੇ ਹੋਣੀ ਸ਼ਾਇਦ, ਪਤਾ ਨਹੀਂ ਭੁੱਲ ਗਿਆ।
ਪੰਜ ਤਰੀਕ ਦੀ ਪੰਜ।